ਲੈਣਾ, ਆਪਣੇ ਸ਼ੌਂਕ ਮਾਰ ਲੈਂਦੀਆਂ। ਹਾਂਜੀ,
ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਪਿਆਰ ਜੇ ਮਨ ਵਿੱਚ ਘੁੱਟਿਆ ਰਹਿ ਗਿਆ।
ਵਾਹ ਵਾਹ।
ਅਸਲਾਮੁਅਲੈਕਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ?
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਯਾਹੀਆ ਮਾਂ-ਬਾਪ ਦੇ ਨਾਲ ਮੁਹੱਬਤ ਇੱਕ ਇਨਸਾਨ ਦਾ ਨਾ ਫਿਤਰੀ ਤਕਾਜ਼ਾ ਹੈ, ਯਾਨੀ ਕਿ ਇੱਕ ਇਹ ਇਹ ਬੰਦੇ ਦੇ ਅੰਦਰੋਂ ਇੱਕ ਮੁਹੱਬਤ ਹੁੰਦੀ ਏ ਆਪਣੇ ਮਾਂ-ਬਾਪ ਦੇ ਨਾਲ।
ਹਾਂਜੀ। ਹਾਂਜੀ।
ਤੇ ਕਹਿੰਦੇ ਨੇ ਕਿ ਮਾਂ-ਬਾਪ ਦੇ ਨਾਲ ਜਿਹੜੀ ਮੁਹੱਬਤ ਦਾ ਸਭ ਤੋਂ ਬਿਹਤਰੀਨ ਜਾਂ ਸੇਵਾ ਦਾ ਤਰੀਕਾ ਇਹ ਵੇ ਕਿ ਉਹਨਾਂ ਦੇ ਹੱਕ ਨੂੰ ਅਦਾ ਕੀਤਾ ਜਾਵੇ, ਉਹਨਾਂ ਦੇ ਜਿਹੜੇ ਹਕੂਕ ਏ ਉਹਨਾਂ ਨੂੰ ਅਦਾ ਕੀਤਾ ਜਾਵੇ।
ਹਾਂਜੀ।
Bhai ranjit singh dhadrianwale ਨੇ ਜਾਂ ਉਹਨਾਂ ਦੀ ਆਪਾਂ ਇੱਕ ਕਵਿਤਾ ਸੁਣਨੀ ਅੱਜ ਕਿ ਮਾਂ ਦੀ ਛਾਂ ਜਹੀ ਰੀਸ ਨਾਂ ਕੋਈ।
ਹਾਂਜੀ। ਸਹੀ।
ਉਹਨਾਂ ਦੇ ਚੈਨਲ ਤੇ ਪਈ ਹੋਈ ਹੈ ਤੇ ਦੋਸਤ ਰਿਕੁਐਸਟ ਕਰ ਰਹੇ ਸੀ ਕਿ ਇਹ ਤੁਸੀਂ ਜ਼ਰੂਰ ਸੁਣਿਆ ਜੇ। ਮਾਂ ਦੀ ਸ਼ਾਨ ਦੇ ਵਿੱਚ, ਮਾਂ ਦੀ ਅਜ਼ਮਤ ਦੇ ਵਿੱਚ ਉਹਨਾਂ ਨੇ ਇਹ ਕਵਿਤਾ ਪੜ੍ਹੀ ਹੈ। ਹੁਣ ਵੀਡੀਓ ਦਾ ਆਗਾਜ਼ ਕਰਨੇ ਹਾਂ, ਖਾਮੋਸ਼ੀ ਦੇ ਨਾਲ ਦੋਸਤੋ ਸੁਣਨੇ ਹਾਂ, ਤੁਸੀਂ ਵੀ ਸਾਡੇ ਨਾਲ ਸੁਣਿਆ ਜੇ।
ਮਾਂ ਦੀ ਛਾਂ ਜਹੀ ਰੀਸ ਨਾ ਕੋਈ,
ਵਾਹ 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 ਵਾਹ
ਇਹਦੋਂ ਵੱਡੀ ਅਸੀਸ ਨਾ ਕੋਈ।
ਵਾਹ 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 ਵਾਹ।
ਮਾਂ ਦੀ ਛਾਂ ਜਹੀ ਰੀਸ ਨਾ ਕੋਈ, ਇਹਦੋਂ ਵੱਡੀ ਅਸੀਸ ਨਾ ਕੋਈ। ਚੁੰਨੀ ਪੱਲੇ ਲੁਕੋ ਲੈਂਦੀ ਜੋ ਬੱਚਿਆਂ ਦਿਆਂ ਗੁਨਾਹਾਂ ਨੂੰ।
ਪੜੋ ਪੜੋ।
ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਉਹ ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ।
ਵਾਹ ਵਾਹ।
ਜਿੰਨੀਆਂ ਫਿਕਰਾਂ ਮਾਂ ਪਿਓ ਕਰਦੇ, ਕਰਦਾ ਕੋਈ ਪਰਾਇਆ ਨਹੀਂ।
ਵਾਹ ਵਾਹ ਵਾਹ। ਜਿੰਨੀਆਂ ਫਿਕਰਾਂ ਮਾਂ ਪਿਓ ਕਰਦੇ, ਕਰਦਾ ਕੋਈ ਪਰਾਇਆ ਨਹੀਂ। ਹਾਂ।
ਵਾਰ ਵਾਰ ਕੋਈ ਫੋਨ ਕਰੇ ਨਾ, ਘਰੇ ਅਜੇ ਕਿਉਂ ਆਇਆ ਨਹੀਂ।
ਵਾਹ ਵਾਹ।
ਵਾਰ ਵਾਰ ਕੋਈ ਫੋਨ ਕਰੇ ਨਾ, ਘਰੇ ਅਜੇ ਕਿਉਂ ਆਇਆ ਨਹੀਂ। ਮਾਪਿਆਂ ਬਿਨਾਂ ਕੋਈ ਹੋਰ ਨਾ ਦੇਖੇ, ਰਾਤੀ ਉੱਠ ਉੱਠ ਰਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਉਹ ਲੱਗਣ ਨਾ ਲੋਕੋ ਗਰਮ ਹਵਾਵਾਂ,
ਵਾਹ ਵਾਹ।
ਕਦੇ ਕਿਸੇ ਦੀਆਂ ਮਾਵਾਂ ਨੂੰ।
ਵਾਹ ਵਾਹ।
ਬੁੱਕਲਾਂ ਭਰ ਭਰ ਪਿਆਰ ਲੁਟਾਵੇਂ, ਆਪ ਨਾ ਕੁਝ ਵੀ ਮੰਗਦੀ ਅੰਮੀ। ਬੱਚਿਆਂ ਨੂੰ ਇੱਕ ਪਾਲਣ ਖਾਤਰ ਕਿੰਨੀਆਂ ਬਿਪਤਾ ਝੱਲਦੀ ਅੰਮੀ। ਸਾਡੇ ਸ਼ੌਕ ਪੁਗਾਵਣ ਖਾਤਰ ਸਾਡੇ ਸ਼ੌਕ ਪੁਗਾਵਣ ਖਾਤਰ ਮਾਰ ਲੈਂਦੀ ਖੁਦ ਚਾਵਾਂ ਨੂੰ।
ਪਤਾ ਨਹੀਂ ਸਾਡੇ 'ਚ ਕਿੰਨਿਆਂ ਦੀਆਂ ਮਾਵਾਂ ਹੋਣਗੀਆਂ ਜਿਨੇ ਸੂਟ ਇਸ ਕਰਕੇ ਨਹੀਂ ਲਿਆ ਮੇਰੇ ਪੁੱਤਰ ਨੇ ਜੀਨ ਲੈਣੀ ਹੈ, ਜਿਨੇ ਇਸ ਕਰਕੇ ਛੌਲ ਨਹੀਂ ਲਿਆ ਮੇਰੇ ਪੁੱਤ ਨੇ ਕੋਟੀ ਲੈਣੀ ਹੈ, ਮੇਰੇ ਪੁੱਤ ਨੇ ਮੋਟਰਸਾਈਕਲ ਲੈਣਾ, ਮੇਰੇ ਪੁੱਤ ਨੇ ਫੋਨ ਲੈਣਾ। ਆਪਣੇ ਸ਼ੌਂਕ ਮਾਰ ਲੈਂਦੀਆਂ। ਹਾਂਜੀ,
ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਪਿਆਰ ਜੇ ਮਨ ਵਿੱਚ ਘੁੱਟਿਆ ਰਹਿ ਗਿਆ,
ਵਾਹ ਵਾਹ।
ਫਾਇਦਾ ਨਹੀਂ ਪਛਤਾਉਣੇ ਦਾ। Nirvair ਸਾਂਭ ਲੈ ਅਜੇ ਵੀ ਮੌਕਾ, ਘੁੱਟ ਸੀਨੇ ਨਾਲ ਲਾਉਣੇ ਦਾ। Nirvair ਸਾਂਭ ਲੈ ਅਜੇ ਵੀ ਮੌਕਾ, ਘੁੱਟ ਸੀਨੇ ਨਾਲ ਲਾਉਣੇ ਦਾ। ਦੇਂਦਾ ਨਾ ਰਹਿ ਜਾਈ ਸੁਨੇਹਾ, ਦੇਂਦਾ ਨਾ ਰਹਿ ਜਾਈ ਸੁਨੇਹਾ, ਮੁੜ ਕੇ ਕਾਲਿਆਂ ਕਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਓ ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ ਲੱਗਣ ਨਾ ਲੋਕੋ ਗਰਮ ਹਵਾਵਾਂ।
ਵਾਹ ਵਾਹ ਵਾਹ।
ਕਦੇ ਕਿਸੇ ਦੀਆਂ ਮਾਵਾਂ ਨੂੰ।
ਯਾ ਆਪਾਂ ਵੀਡੀਓ ਦੇਖੀ ਤੇ ਕਵਿਤਾ ਸੀ ਮਾਂ ਦੀ ਸ਼ਾਨ ਦੇ ਬਾਰੇ 'ਚ, ਮਾਂ ਦੀ ਅਜ਼ਮਤ ਦੇ ਬਾਰੇ 'ਚ।
ਹਾਂਜੀ।
ਜਾਂ ਕੋਈ ਵੀ ਧਰਮ ਹੋਵੇ ਤੇ ਦੇਖੋ ਨਾ, ਮਾਂ, ਇਹਨਾਂ ਨੇ ਵੀ ਇੱਕ ਲਫ਼ਜ਼ ਯੂਜ਼ ਕੀਤਾ ਅੰਮੀ, ਜੋ ਕਿ ਆਪਾਂ ਇੱਧਰ ਲਹਿੰਦੇ Punjab 'ਚ ਯੂਜ਼ ਕਰਨੇ ਆ, ਖਾਸ ਕਰ ਉਰਦੂ ਜ਼ਬਾਨ ਦਾ ਲਫ਼ਜ਼, ਇਹਦੇ ਅੰਦਰ ਬੜੀ ਅਪਨਾਈਅਤ ਵੀ ਹੈ।
ਹੂੰ ਹੂੰ ਹਾਂ, ਉਰਦੂ ਜ਼ਬਾਨ ਦਾ ਲਫ਼ਜ਼। ਹੂੰ
ਤੇ ਕੋਈ ਵੀ ਧਰਮ ਹੋਵੇ ਜਾਂ ਕੋਈ ਵੀ, ਦੇਖੋ ਨਾ, ਮਾਂ ਇੱਕ ਜਿਹੜੀ ਹੈ ਨਾ, ਉਹ ਇੱਕ ਯੂਨੀਵਰਸਲ ਟਰੁੱਥ ਹੈ।
ਹੂੰ ਹਾਂਜੀ, ਤੇ ਮਾਂ-ਬਾਪ ਦੇ ਨਾਲ ਜਿਹੜੀ ਮੁਹੱਬਤ ਤੇ ਮਾਂ-ਬਾਪ ਦੀ ਜਿਹੜੀ ਔਲਾਦ ਨਾਲ ਹੁੰਦੀ, ਬੇਲੌਸ ਹੁੰਦੀ ਹੈ। ਇਹਦੇ 'ਚ ਕੋਈ ਮਤਲਬ ਕਿ ਲਾਲਚ ਉਹ ਚੀਜ਼ ਨਹੀਂ ਹੁੰਦੀ।
ਹਾਂ,
ਇਹ ਹਰ ਚੀਜ਼ ਤੋਂ ਪਾਕ ਹੁੰਦੀ ਹੈ ਤੇ ਇਹ ਸੁੱਚੀ ਸੱਚੀ ਮੁਹੱਬਤ ਹੁੰਦੀ।
ਦੂਸਰਾ ਇਹ ਕਿ ਦੇਖੋ ਨਾ, ਮਾਂ ਦਾ ਇਸਲਾਮੀ ਸ਼ਰ੍ਹਾ ਦੇ ਵਿੱਚ ਦੇਖਿਆ ਜਾਵੇ ਬੜਾ ਮੁਕਾਮ ਹੈ ਕਿ ਯਾਨੀ ਕਿ ਕਹਿੰਦੇ ਨੇ ਕਿ ਮਾਂ ਦੇ ਪੈਰਾਂ ਦੇ ਹੇਠ ਜੰਨਤ ਹੈ ਤੇ ਬਾਪ ਜਿਹੜਾ ਉਹ ਜੰਨਤ ਦਾ ਦਰਵਾਜ਼ਾ।
ਹਾਂਜੀ। ਹਾਂਜੀ।
ਤੇ ਉਹ ਗੱਲ ਇਸ ਤਰ੍ਹਾਂ ਕਿ ਇਹ ਇੱਕ ਤੇ ਇੱਕ ਸਮਾਂ ਉਹਨਾਂ ਨੇ ਬੰਨ੍ਹਤਾ, ਯਾਨੀ ਕਿ ਜਿਨ੍ਹਾਂ ਨੇ ਇਹ ਪੜ੍ਹੀ ਹੈ ਉਹਨਾਂ ਦੀ ਆਵਾਜ਼ ਬਹੁਤ ਪਿਆਰੀ ਸੀ।
ਹਾਂਜੀ।
bhai ranjit singh dhadrianwale ਨੇ, ਮੇਰਾ ਖਿਆਲ ਹੈ ਪੜ੍ਹੀ ਕਿਸੇ ਹੋਰ ਨੇ ਵੇ, ਉਹਨਾਂ ਨੇ ਆਪਣੀ ਮਾਂ ਦੀ ਯਾਦ 'ਚ ਇਹ ਦੀਵਾਨ ਕੀਤਾ।
ਹੂੰ ਹਾਂਜੀ, ਦੀਵਾਨ ਸੀ ਤੇ ਉਹਦੇ ਵਿੱਚ ਉਹ ਉਹਨਾਂ ਨੇ ਉਹ ਤਸਵੀਰ ਵੀ ਲਾਈ ਹੋਈ ਸੀ। ਇਹ ਮੇਰਾ ਖਿਆਲ ਉਸ ਵਕਤ ਦਾ ਦੀਵਾਨ ਹੈ ਜਦੋਂ ਉਹਨਾਂ ਦੀ ਵਾਲਦਾ ਨਾ ਹਜੇ ਫੌਤ ਹੋਏ ਸੀ, ਕੁਛ ਅਰਸੇ ਬਾਅਦ ਦੇ, ਮੇਰਾ ਖਿਆਲ ਪਹਿਲੇ ਦੀਵਾਨਾਂ 'ਚ ਹੋਏਗਾ।
ਕੁਛ ਨਹੀਂ, ਇਹ ਨਾ ਤਿੰਨ ਹਫ਼ਤੇ ਪਹਿਲੇ ਮੈਂ ਦੇਖਿਆ ਕਿ ਤਿੰਨ ਹਫ਼ਤੇ ਪਹਿਲੇ ਇਹਨਾਂ ਦੀ ਇਹ ਵੀਡੀਓ ਆਈ ਹੈ, ਠੀਕ ਹੈ।
ਸਹੀ।
ਤੇ ਮਤਲਬ ਕਿ ਬਹੁਤ ਸਾਰੇ ਲੋਕਾਂ ਨੇ ਦੇਖੀ ਹੈ। ਆਪਾਂ ਨੂੰ ਕਾਫੀ ਜ਼ਿਆਦਾ ਉਦੋਂ ਦੀ ਰਿਕੁਐਸਟ ਆ ਰਹੀ ਸੀ ਆਪਣੇ ਇੱਧਰ, ਕਿਉਂਕਿ ਤੁਹਾਨੂੰ ਪਤਾ ਕਿ ਟੈਕਨੀਕਲ ਪ੍ਰੋਬਲਮ ਦੀ ਵਜ੍ਹਾ ਤੋਂ ਆਪਾਂ ਵੀਡੀਓ ਨਹੀਂ ਪਾ ਪਾਈ।
ਹੂੰ
ਗੱਲ ਇਹ ਕਿ ਦੋ ਸਾਰਿਆਂ ਲੋਕਾਂ ਦੀਆਂ ਮਾਵਾਂ ਸਲਾਮਤ ਰਹਿਣ, ਬਾਪ ਉਹਨਾਂ ਦੇ ਸਲਾਮਤ ਰਹਿਣ।
ਹਾਂਜੀ।
ਬਹੁਤ ਸਾਰੇ ਲੋਕ ਚੜ੍ਹਦੇ Punjab ਜਾਂ ਲਹਿੰਦੇ Punjab 'ਚ ਜਿਹੜੇ ਬਾਹਰ ਜਾਂਦੇ ਨੇ, ਉਹਨਾਂ ਕੋਲ ਪੁੱਛ ਕੇ ਵੇਖਣਾ ਚਾਹੀਦਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਕਿ ਮਾਵਾਂ ਤੋਂ ਦੂਰ ਨੇ, ਜਾਂ ਮਾਂ ਕੀ ਕੁਛ ਕਰਦੀ ਹੈ ਬੰਦੇ ਵਾਸਤੇ, ਬੱਚੇ ਵਾਸਤੇ। ਜਦੋਂ ਆਪ ਉਹ ਗਿੱਲੇ 'ਤੇ ਪੈਂਦੀ, ਉਹਨੂੰ ਸੁੱਕੇ 'ਤੇ ਪਾਉਂਦੀ ਹੈ। ਕਹਿੰਦੇ ਨੇ ਕਿ ਉਹ ਜਦੋਂ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਕੋਲ ਇੱਕ ਆਇਆ ਜਾਂ ਜਾਂ ਸਹਾਬੀ ਬੰਦਾ, ਉਹਨੇ ਆਖਿਆ ਕਿ ਮੈਂ ਆਪਣੀ ਮਾਂ ਨੂੰ ਨਾ ਕੰਧਿਆਂ ਤੇ ਚੱਕ ਕੇ ਮੈਂ ਹੱਜ ਕਰਾ ਦਿੱਤਾ, ਠੀਕ ਹੈ, ਤੇ ਕਿਆ ਮੈਂ ਉਹਦਾ ਫਰਜ਼, ਉਹਦਾ ਹੱਕ ਅਦਾ ਕਰ ਦਿੱਤਾ?
ਹੂੰ।
ਆਪ ਨੇ ਆਖਿਆ, ਤੂੰ ਤੇ ਉਹਦਾ ਉਸ ਰਾਤ ਦਾ ਵੀ ਹੱਕ ਅਦਾ ਨਹੀਂ ਕਰ ਸਕਿਆ ਜਿਸ ਰਾਤ ਉਹਨੇ ਤੈਨੂੰ ਜੰਮਿਆ ਸੀ ਤੇ ਜਿਹੜੀਆਂ ਉਹਨੂੰ ਦਰਦਾਂ ਲੱਗੀਆਂ ਸੀ। ਤੇ ਮਾਂ ਦੀ ਬੜੀ ਸ਼ਾਨ ਹੈ ਤੇ ਇਹ ਬਹੁਤ ਵਧੀਆ ਇਹ ਕਵਿਤਾ ਸੀ। ਤੁਹਾਡੇ ਇਮੋਸ਼ਨਲ ਸੀ, ਅਸੀਂ ਆਪਣੇ ਇਮੋਸ਼ਨ ਨੂੰ ਬਹੁਤ ਜ਼ਿਆਦਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤਾ, ਲੇਕਿਨ ਫਿਰ ਵੀ ਅੱਖਾਂ 'ਚੋਂ ਪਾਣੀ ਆ ਗਿਆ।
ਹੂੰ, ਥੋੜ੍ਹੀ ਜਿਹੀ ਇਮੋਸ਼ਨਲ ਹੈ ਸੀ।
ਕੁਛ ਦਿਨ ਕੋਈ ਕੁਛ ਮਹੀਨੇ ਪਹਿਲੋਂ ਸਾਡੀ ਵੀ ਵਾਲਦਾ ਦੀ ਡੈਥ ਹੋ ਗਈ ਤੇ ਬੜਾ ਇੱਕ ਸਦਮਾ ਹੈ। ਸਾਡੇ ਵਾਲਦ ਦੀ ਵੀ ਡੈਥ ਹੋ ਗਈ ਕੋਈ ਦੋ ਸਾਲ ਪਹਿਲੇ, ਫਿਰ ਵਾਲਦਾ ਦੀ ਕੋਈ ਸਾਲ ਦੋ ਸਾਲ ਬਾਅਦ ਡੈਥ ਹੋ ਗਈ ਤੇ ਕਾਫੀ ਮਤਲਬ ਕਿ ਉਹਨਾਂ ਤੋਂ ਬਗੈਰ ਘਰ ਜਿਹੜਾ ਨਾ ਸੁੰਜਾ ਤੇ ਬਿਲਕੁਲ ਵੀ ਵੀਰਾਨ ਹੀ ਲੱਗਦਾ।
ਹੂੰ।
ਰੱਬ ਸਾਰਿਆਂ ਦੀਆਂ ਮਾਵਾਂ ਨੂੰ ਸਲਾਮਤ ਰੱਖੇ। ਉਮੀਦ ਹੈ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ। ਪਸੰਦ ਆਈ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ। ਅੱਲਾਹ ਨਿਗਹਿਬਾਨ।